ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਗੁਰਮੇਲ ਸਿੰਘ ਪਹਿਲਵਾਨ ਵੱਲੋਂ ਪੂਰਬੀ ਹਲਕੇ ਵਿੱਚ ਕਾਂਗਰਸੀ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਚੋਣ ਮੀਟਿੰਗ ਕਰਵਾਈ ਗਈ, ਜਿਸ ਵਿੱਚ ਹਜ਼ਾਰਾਂ ਲੋਕ ਸ਼ਾਮਲ ਹੋਏ। ਮੀਟਿੰਗ ਦੌਰਾਨ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਗੱਦਾਰ ਦੱਸਦਿਆਂ ਕਿਹਾ ਕਿ ਜੇਕਰ ਹਾਰ ਦਾ ਡਰ ਲੱਗ ਰਿਹਾ ਸੀ ਤਾਂ ਕਾਂਗਰਸ ਵਿੱਚ ਹੀ ਹਾਰ ਜਾਂਦਾ। ਪੰਦਰਾਂ ਸਾਲ ਕਾਂਗਰਸ ਦਾ ਐਮਪੀ ਰਹਿਣ ਤੋਂ ਬਾਅਦ ਭਾਜਪਾ ਵਿੱਚ ਜਾ ਕੇ ਬਿੱਟੂ ਨੇ ਆਪਣੇ ਦਾਦਾ ਸਵਰਗੀ ਬੇਅੰਤ ਸਿੰਘ ਦੀ ਇੱਜ਼ਤ ਨੂੰ ਦਾਗ ਲਾ ਦਿੱਤਾ ਹੈ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਰਾਹ 'ਚ ਨਹੀਂ ਕਿਸੇ ਨੇ ਫੜਿਆ, ਸਿੱਧੀ ਖੂਹ 'ਚ ਸਾਲ। ਸਿਆਣੇ ਕਹਿੰਦੇ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਓਏ ਜੇ ਬੇਅੰਤ ਸਿੰਘ ਦੇ ਦਾ ਤੂੰ ਨਾਂ ਖਰਾਬ ਕਰਨਾ ਹੀ ਸੀ, ਜੇ ਲੀਕ ਹੀ ਲਾਉਣੀ, ਇਸ ਤਰ੍ਹਾਂ ਦਾ ਕੁਝ ਕਰਨਾ ਸੀ, ਤਾਂ ਫਿਰ ਕਾਂਗਰਸ ਪਾਰਟੀ ਤੋਂ ਹਾਰ ਜਾਂਦਾ। ਤੇਰੇ ਮਨ ਦੀ ਘਬਰਾਹਟ, ਟੈਲੀਫੋਨ ਤੂੰ ਨਹੀਂ ਚੱਕੇ, ਗੱਲ ਤੂੰ ਨਹੀਂ ਕਿਸੇ ਨਾਲ ਕੀਤੀ, ਡਰਦਾ ਭੱਜ ਗਿਆ ਤੂੰ। ਤੇ ਅੱਜ ਤੇਰੇ ਹਾਲਾਤ ਮੈਂ ਤੁਹਾਨੂੰ ਦੱਸਾਂ, ਹੋ ਸਕਦਾ ਉਹ ਪੰਜਵੇਂ ਨੰਬਰ ਤੇ ਆਵੇ। ਇਹ ਹਾਲਾਤ ਉਹਦੇ ਅੰਦਰ ਹੀ ਅੰਦਰ ਬਣੇ ਹੋਏ ਹੈ। ਹੁਣ ਇਹ ਮਜਬੂਰੀ ਹੋ ਗਈ ਹੈ ਕਿ ਫੋਟੋ ਉਹਦੀ ਵੀ ਲਾਤੀ ਹੈ, ਕੱਲੇ ਮੋਦੀ ਸਾਹਿਬ ਦੀ ਫੋਟੋ ਲਾਤੀ ਹੈ ਪੋਸਟਰ ਤੇ। ਹੁਣ ਕੈਂਡੀਡੇਟ ਦੀ ਫੋਟੋ ਹੀ ਨਹੀਂ ਹੈ। ਇੱਥੇ ਮੋਦੀ ਸਾਹਿਬ ਨੇ ਨਹੀਂ ਲੜਨਾ, ਇੱਥੇ ਬਿੱਟੂ ਲੜ ਰਿਹਾ ਜਾਂ ਰਾਜਾ ਵੜਿੰਗ ਲੜ ਰਿਹਾ। ਇੱਕ ਦੂਜਾ ਹੈ ਪੱਪੀ ਪਰਾਸ਼ਰ। ਮੈਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਉਹਨੂੰ ਢਾਈ ਸਾਲਾਂ ਚ ਕਦੇ ਆਵਾਸੀ ਲੈਂਦੇ ਦਾ ਉਹਦਾ ਮੂੰਹ ਖੁੱਲਦਾ ਨਹੀਂ ਵੇਖਿਆ। ਦੇਸ਼ ਦੀ ਲੋਕ ਸਭਾ ਚ ਭੇਜਣਾ।
ਮੈਂ ਗੁਰਮੇਲ ਸਿੰਘ ਪਹਿਲਵਾਨ, ਜਨਰਲ ਸੈਕਟਰੀ ਪੰਜਾਬ ਕਾਂਗਰਸ। ਅੱਜ ਜਿਹੜੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣ ਹੋ ਰਹੀ ਹੈ, ਉਹਦੇ ਵਿੱਚ ਅੱਜ ਜਿਹੜਾ ਮੇਰੇ ਇੱਥੇ ਪਬਲਿਕ ਮੀਟਿੰਗ ਰੱਖੀ ਸੀ ਰਾਜਾ ਵੜਿੰਗ ਜੀ ਦੀ, ਪਹਿਲਾਂ ਤਾਂ ਮੈਂ ਉਹਨਾਂ ਦਾ ਇੱਥੇ ਆਉਣ ਦੇ ਧੰਨਵਾਦ ਕੀਤਾ। ਬਾਕੀ ਉਹ ਜੋ ਬੋਲ ਕੇ ਗਏ ਨੇ, ਉਹਨਾਂ ਸੱਚੀਆਂ ਗੱਲਾਂ ਕਹੀਆਂ ਨੇ ਔਰ ਅਪੀਲ ਕੀਤੀ ਸਾਰਿਆਂ ਨੂੰ ਵੋਟ ਪਾਉਣ ਦੀ। ਔਰ ਜਿਹੜੇ ਪੰਜ ਸਾਲ ਲੋਕ ਸਭਾ ਹੁੰਦੀ ਹੈ, ਇਸ ਦੇ ਵਿੱਚ ਲੋਕੀ ਜਾਣੂ ਜਾਣੂ ਨੇ। ਅੱਜ ਕੱਲ੍ਹ ਤਾਂ ਮੀਡੀਆ ਦਾ ਯੁੱਗ ਹੈ, ਤੁਹਾਡਾ ਇਲੈਕਟ੍ਰੋਨਿਕ ਦਾ ਯੁੱਗ ਹੈ, ਜਿਸ ਦੇ ਵਿੱਚ ਕਿਸੇ ਨੂੰ ਕੋਈ ਇਹ ਨਹੀਂ ਕਿ ਸਮਝਾਉਣ ਦੀ ਲੋੜ ਹੈ, ਲੋਕ ਸਾਰੇ ਸਮਝੇ ਹੋਏ ਨੇ। ਇਸ ਕਰਕੇ ਅੱਜ ਉਹਨਾਂ ਨੇ ਇੱਥੇ ਆ ਕੇ ਵਰਕਰਾਂ ਨੂੰ, ਜਿਹੜੇ ਸਾਡੇ ਕੁਛ ਵਰਕਰ ਘਰ ਬੈਠੇ ਸੀ, ਉਹ ਸਾਰੇ ਆ ਗਏ ਇੱਥੇ। ਆ ਕੇ ਤੇ ਉਹਨਾਂ ਨੂੰ ਇੱਕ ਵਾਰੀ ਅੱਜ ਨਾਲ ਇੱਥੇ ਖੜ੍ਹੇ ਹੋਣ ਦਾ ਮੌਕਾ ਮਿਲਿਆ ਔਰ ਮੈਂ ਉਹਨਾਂ ਦਾ ਔਰ ਸਮੁੱਚੀ ਹਾਈ ਕਮਾਂਡ ਟੀਮ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਇਹਨਾਂ ਨੂੰ ਵਾਹਿਗੁਰੂ ਸਫਲਤਾ ਬਖਸ਼ੇਗਾ।
ਸਰ।